ਅੱਜ ਮੈਂ ਆਪਣੇ ਆਪ ਨੂੰ ਇੱਕ ਬੜਾ ਭਾਗਯਸ਼ਾਲੀ ਫੀਲ ਕਰ ਰਿਹਾ ਕਿ ਮੈਂ ਸਾਰੀ ਟ੍ਰਿਬਿਊਨ EMPLOYEES union plus ਜਿੰਨੇ ਵੀ ਸੀਨੀਅਰ ਆਫੀਸਰ, ਬ੍ਰਦਰਸ, ਕੁਲੀਗ ਹੈਗੇ, ਉਹਨਾਂ ਦੇ ਵਿੱਚ ਅੱਜ ਆ ਕੇ ਇੱਕ ਮੌਕਾ ਮਿਲਿਆ। ਵੈਸੇ ਤਾਂ ਕਦੀ ਛੋਟੀ ਗੈਦਰਿੰਗ ਕਰਦੇ ਸੀਗੇ, ਕਦੀ ਪ੍ਰੈਸ ਕਾਨਫਰੰਸ ਕਰਤੀ, ਕਦੀ ਕੁਝ ਕਰ ਲਿਆ, ਬਟ ਟ੍ਰਿਬਿਊਨ ਨਾਲ ਜਸਟ ਤੁਸੀਂ ਸਾਰੇ ਪੜ੍ਹਦੇ ਰਹਿੰਦੇ ਹੋ ਕਈ ਹਾਰਟ ਦੀਆਂ ਕਰਨੀਆਂ।
ਕਾਲੀ ਬਹੁਤ ਆ ਰਹੀ ਹੈ।
ਅੱਜ ਮੈਂ ਉਦਾਂ ਦੀਆਂ ਗੱਲਾਂ ਨਹੀਂ ਕਰੂੰਗਾ ਕਿ ਤੁਸੀਂ ਹਾਰਟ ਦਾ ਇਹ ਖਾਣਾ ਪੀਣਾ, ਉਹ ਦੋ ਤਿੰਨ ਸਪੈਸ਼ਲ ਚੀਜ਼ ਦੱਸ ਦਊਂਗਾ ਜਿਹੜੀਆਂ ਕਿ ਨਵੀਆਂ ਹੋਣਗੀਆਂ, ਕਿਉਂਕਿ ਸਾਰਿਆਂ ਨੂੰ ਪਤਾ ਅੱਜ ਕੱਲ੍ਹ ਪੜ੍ਹਦੇ ਰਹਿੰਦੇ ਆ ਕਿ ਡਾਇਬਟੀਜ਼ ਹੈ, ਹਾਈਪਰਟੈਂਸ਼ਨ ਹੈ।
ਇੱਕ ਕਾਲੀ ਕਾਲੀ ਬਹੁਤ ਆ ਰਹੀ ਹੈ।
ਬਟ ਮੈਂ just connection with the Tribune, ਜਦੋਂ ਮੈਂ ਅੰਮ੍ਰਿਤਸਰ ਗਿਆ ਤੇ
ਥੋੜਾ ਉਹ ਪਾਸੇ ਥੋੜਾ।
ਔਰ ਇਹਦਾ
ਮੈਡੀਕਲ ਕਾਲਜ, ਉਸ ਵੇਲੇ ਅਸੀਂ ਟ੍ਰਿਬਿਊਨ ਪੜ੍ਹਨਾ ਸ਼ੁਰੂ ਕੀਤੀ, ਕਿਉਂਕਿ ਪਹਿਲੇ ਇੰਨਾ ਨਹੀਂ ਹੁੰਦਾ ਸੀ, ਅਸੀਂ ਪਿੰਡਾਂ ਚੋਂ ਗਏ ਸੀਗੇ, ਇੰਨੇ ਸੀਗੇ ਤੇ ਟ੍ਰਿਬਿਊਨ 80 ਚ ਅਸੀਂ ਪੜ੍ਹਨੀ ਤਾਂ ਮਿੱਦਰਾ ਸਾਹਿਬ ਦਾ, ਪਰਾਸ਼ਰ ਸਾਹਿਬ ਦਾ, ਪ੍ਰਭਾਕਰ ਸਾਹਿਬ ਦਾ, ਸੈਮੂਅਲ ਬਨਰਜੀ, ਪ੍ਰਭਜੋਤ ਸਿੰਘ, ਪਰਾਸ਼ਰ ਸਾਹਿਬ, ਇਹਨਾਂ ਦੀ ਨਿਊਜ਼ ਪੜ੍ਹ ਕੇ ਅਸੀਂ ਇੱਕਦਮ ਦੇਖਣਾ ਕਿ ਵੀ ਇਹ ਪੜ੍ਹੀਏ, ਪੂਰੀ ਦੀ ਪੂਰੀ ਪੜ੍ਹਨੀ।
ਹੋਰ ਨੇੜੇ ਕਰ ਲਓ।
ਤੇ ਉਹ ਇੰਨਾ ਹੁੰਦਾ ਸੀਗਾ ਕਿ ਅਸੀਂ ਟ੍ਰਿਬਿਊਨ ਨੂੰ ਛੱਡੀਏ ਨਾ। ਟ੍ਰਿਬਿਊਨ ਆਉਂਦੀ ਸੀਗੀ ਕਾਮਨ ਰੂਮ 'ਚ, ਅਸੀਂ ਥੋੜੀ ਪੜ੍ਹਨੀ, ਫਿਰ ਸ਼ਾਮ ਨੂੰ ਅਸੀਂ ਲੈ ਜਾਣੀ ਕਮਰੇ 'ਚ ਕਿ ਉੱਥੇ ਪੜ੍ਹਨੀ, ਫਿਰ ਸਵੇਰੇ ਰੱਖ ਦੇਣੀ। ਤੇ ਬੜਾ ਇੱਕ ਸੀਗਾ ਟ੍ਰਿਬਿਊਨ ਦਾ। ਤੇ ਬਾਈ ਚਾਂਸ ਫਿਰ MBBS ਕਰਕੇ ਇੱਥੇ ਮੈਂ ਆਇਆ, MD ਕੀਤੀ ਪਟਿਆਲੇ ਤੋਂ। Then I came to Doctor Chutani, CMC ਮੈਨੂੰ ਜੁਆਇਨ ਕਰਨ ਦਾ ਇੱਕ ਸਾਲ ਮਿਲ ਗਿਆ। ਉਸ ਵੇਲੇ ਚੇਅਰਮੈਨ ਹੁੰਦੇ ਸੀਗੇ ਤੇ ਟ੍ਰਿਬਿਊਨ ਵੈਲਫੇਅਰ ਦਾ, EMPLOYEE ਦਾ ਬਹੁਤ ਹੀ ਚੰਗਾ ਸੋਚਦੇ ਸੀਗੇ। ਮੈਂ ਅੱਜ ਤੱਕ ਇਦਾਂ ਨਹੀਂ ਦੇਖਿਆ। ਉਹ ਹਮੇਸ਼ਾ ਕਹਿੰਦੇ ਸੀਗੇ ਜਦੋਂ ਆਣਾ ਟ੍ਰਿਬਿਊਨ ਵਾਲੇ, ਮੈਂ ਕਈ ਵਾਰੀ ਡਿਨਰ ਕਰਦਾ ਹੁੰਦਾ ਸੀਗਾ ਉਹਨਾਂ ਦੇ ਘਰ ਜਾਂ ਕਿਤੇ ਆਫਿਸ 'ਚ, ਤਾਂ ਉਸ ਵੇਲੇ ਜਿਨ੍ਹਾਂ ਨੇ ਵੀ ਆਣਾ ਤੇ ਉਹ ਇਹਨਾਂ ਨੇ ਇੱਕਦਮ ਉਹਨਾਂ ਨੂੰ ਬਿਠਾਣਾ, ਕਹਿਣਾ ਜੀ ਕੀ ਤੁਹਾਡੀ ਹੈਗੀ ਹੈ, ਔਰ ਇਮੀਡੀਏਟਲੀ ਸੋਲਵ ਕਰਨ ਦੀ ਕਰਨੀ। ਉਹਨਾਂ ਕੋਲ ਬੜਾ ਹੁਨਰ ਸੀਗਾ ਕਿ ਕਿੱਦਾਂ ਸਾਰੀਆਂ ਚੀਜ਼ਾਂ ਕਰਨੀਆਂ। ਔਰ ਟ੍ਰਿਬਿਊਨ ਉਹਨਾਂ ਕੋਲ 9:30 10 ਵਜੇ ਰਾਤ ਨੂੰ ਆ ਜਾਂਦਾ ਸੀਗਾ ਇੱਕ ਪ੍ਰਿੰਟ। ਉਹ ਜਿਸ ਵੇਲੇ ਕਦੀ ਲੇਟ ਹੋਣਾ ਤਾਂ ਮੈਂ ਵੀ ਦੇਖਣਾ ਉਹਨੂੰ, ਤੇ ਕਿਉਂਕਿ ਮੈਨੂੰ ਲੱਗਦਾ ਰਾਤ ਨੂੰ ਹੀ ਪੜ੍ਹਦੇ ਸੀਗੇ, ਸਵੇਰੇ ਤਾਂ 7 ਵਜੇ ਉਹ ਹਸਪੀਟਲ ਪਹੁੰਚ ਜਾਂਦੇ ਸੀਗੇ, ਤੇ ਉਹਨਾਂ ਨੇ ਉਸੇ ਵੇਲੇ ਪੜ੍ਹਨੀ। ਤੇ ਇੱਕ ਬੜਾ ਅਟੈਚਮੈਂਟ ਰਹੀ ਟ੍ਰਿਬਿਊਨ ਨਾਲ। ਫਿਰ ਅੱਗੇ ਕੁਝ ਪ੍ਰੈਸ ਕਾਨਫਰੰਸ ਅਸੀਂ ਕੀਤੀਆਂ, ਮਤਲਬ ਕਿ ਜਿਹੜੀ ਇੱਕ ਪੰਜਾਬੀ ਟ੍ਰਿਬਿਊਨ ਹੋਈ, ਉਹ ਤੋਂ ਬਾਅਦ ਇੰਗਲਿਸ਼ ਟ੍ਰਿਬਿਊਨ ਹੋਈ, ਹਿੰਦੀ ਟ੍ਰਿਬਿਊਨ, ਸਾਰੇ ਇਲਾਕਿਆਂ 'ਚ ਇਹਦੀ ਬੜੀ ਇੱਕ ਉਹ ਸੀਗੀ ਕਿ ਇੱਕ ਇਦਾਂ ਦਾ ਪੇਪਰ ਹੈ ਜਿਹੜਾ ਕਿ ਬਹੁਤ ਹੀ ਅਥੈਂਟਿਕ ਹੈ ਔਰ ਪੜ੍ਹ ਕੇ ਸਾਰੀਆਂ ਚੀਜ਼ਾਂ ਦਾ ਪਤਾ ਲੱਗਦਾ। ਉਹ ਸਾਰੀ I think ਸਾਰੇ ਤੁਹਾਡਿਆਂ ਦੀ ਬਦੌਲਤ ਇੱਕ ਇੱਕ ਆਰਗੇਨਾਈਜੇਸ਼ਨ ਖੜੀ ਹੋਈ ਹੈ ਜਿਹੜੀ ਕਿ ਅੱਜ ਵੀ ਉਹ ਪੂਰਾ ਦੇ ਰਹੀ ਹੈ। ਰਿਗਾਰਡਿੰਗ ਬਾਕੀ ਜਿਹੜੀਆਂ ਹੈਗੀਆਂ ਹਾਰਟ ਦੀਆਂ, ਮੈਂ ਹੁਣੇ ਪਿੱਛੇ ਦੂਰਦਰਸ਼ਨ ਗਿਆ ਸੀਗਾ, ਉਹਨਾਂ ਨੇ ਮੈਨੂੰ ਬੁਲਾ ਲਿਆ ਪਿਛਲੇ ਹਫਤੇ, ਕਹਿੰਦੇ ਕੁਛ ਤੁਸੀਂ ਹਾਰਟ ਦੇ ਬਾਰੇ ਦੱਸੋ। ਜਿੱਦਾਂ ਕਿ ਪਹਿਲੇ ਤੁਹਾਨੂੰ ਪਤਾ ਕਿ ਇੱਕ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ, ਉਹ ਈਟਿੰਗ ਵਿਦ ਬ੍ਰੇਨ ਸਿਗਨਲ ਦੀ, ਗਲੋਬਲ This one, health and food for all, global peace and development, ਉਹ ਮੋਟਿਵ ਤੇ ਕੀਤੀ ਸੀਗੀ 2008 ਚ। ਉਹ ਟ੍ਰਿਬਿਊਨ ਨੇ ਬੜੀ ਪਬਲਿਸ਼ ਕੀਤੀ ਸੀਗੀ, ਕਾਫੀ ਲੰਬੀ ਸੀਗੀ, ਸਾਰੇ ਪੇਪਰਾਂ 'ਚ ਆਈ ਸੀ, ਬੇਸਿਕਲੀ ਇੰਟਰਨੈਸ਼ਨਲ ਮੀਡੀਆ 'ਚ ਵੀ ਗਈ ਸੀਗੀ ਕਿ ਤੁਸੀਂ ਆਪਣੇ ਕਾਫੀ ਰਿਸਕ ਫੈਕਟਰ ਜਿਹੜੇ ਆ, ਅਗਰ ਬ੍ਰੇਨ ਸਿਗਨਲ ਦੇ ਨਾਲ ਅਕੋਰਡਿੰਗਲੀ ਈਟ ਕਰਦੇ ਹੋ, ਜਿਹਦੇ 'ਚ ਤੁਸੀਂ ਕਾਰਬੋਹਾਈਡਰੇਟ ਜ਼ਿਆਦਾ ਨਹੀਂ ਲੈਂਦੇ, ਫੈਟ ਜ਼ਿਆਦਾ ਨਹੀਂ ਲੈਂਦੇ, ਤਾਂ ਤੁਹਾਡੇ ਡਾਇਬਟੀਜ਼, ਲਿਪਿਡਸ ਇਹ ਕੰਟਰੋਲ ਹੋ ਜਾਂਦੇ ਆ। ਬੇਸਿਕਲੀ ਉਹਦੇ 'ਚ ਇੱਕ ਹੈ ਕਿ ਇੱਕ ਜਾਂ ਅੱਧੀ ਰੋਟੀ ਤੁਸੀਂ ਲਓ, ਸੈਲਡ ਲਓ, ਆਪਣਾ ਪਲਸਿਸ ਲਓ, ਦਾਲ ਸਬਜ਼ੀ ਲਓ, ਜਿਹਦੇ 'ਚ ਕਿ ਉਹਨੂੰ ਤੁਸੀਂ ਛੋਟੇ ਬਾਈਟ ਨਾਲ ਸਲੋਲੀ ਖਾਓ ਔਰ ਇੱਕ ਰੋਟੀ ਨੂੰ ਤੁਸੀਂ 10-15 ਮਿੰਟ ਲਗਾ ਲਓ ਤਾਂ ਦੂਜੀ ਰੋਟੀ ਖਾਈ ਨਹੀਂ ਜਾਂਦੀ। ਬੇਸਿਕਲੀ ਸਲੋ ਈਟਿੰਗ ਦਾ ਬਹੁਤ ਸੀਗਾ, ਸਲੋ ਈਟਿੰਗ ਨਾਲ ਜਿਹੜੀਆਂ ਚੀਜ਼ਾਂ ਨਾ ਲੌਂਜੀਵਿਟੀ ਹੁੰਦੀ ਹੈ, ਬਟ ਇਹ ਨਹੀਂ ਸੀਗਾ ਕਿ ਸਲੋ ਈਟਿੰਗ 'ਚ ਖਾਣੀ ਕਿੰਨੀ ਹੈ। ਮੈਂ ਬੜੇ ਸੰਤਾਂ ਨੂੰ ਪੁੱਛਿਆ, ਬੜਿਆਂ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦੇ ਕੋਈ 4 ਕਹਿੰਦਾ ਸੀ, ਕੋਈ 6। Basically it is the need of the body. Human mind is so intelligent. ਇਹਦੇ 'ਚ ਹੰਗਰ ਸੈਂਟਰ, ਸੈਸ਼ਟੀ ਸੈਂਟਰ ਹੁੰਦੇ ਆ। ਉਹ ਕੀ ਆਪਣੇ ਆਪ ਹੀ ਹੰਗਰ ਲੱਗਦੀ ਹੈ ਤਾਂ ਤੁਹਾਨੂੰ ਕਹਿੰਦੇ ਕਿ ਮੈਨੂੰ ਹੁਣ ਭੁੱਖ ਲੱਗੀ ਹੈ, ਤੁਸੀਂ ਖਾਣ ਲੱਗਦੇ ਹੋ ਤਾਂ ਤਿੰਨ ਸਿਗਨਲ ਹੁੰਦੇ ਆ, ਲੈਪਟਿਨ, ਇਨਸੂਲਿਨ, ਕੋਲੀਸਿਸਟੋਕਾਈਨਿਨ ਤੇ ਮਕੈਨੀਕਲ ਸਿਗਨਲ ਤੇ ਇਲੈਕਟ੍ਰੀਕਲ ਸਿਗਨਲ। ਉਹ ਜਦੋਂ ਬ੍ਰੇਨ ਤੇ ਜਾਂਦੇ ਆ, ਹੰਗਰ ਸੈਂਟਰ, ਸੈਸ਼ਟੀ ਸੈਂਟਰ, ਹਾਈਪੋਥੈਲਮਸ ਤੇ, ਉਹ ਬੈਲੈਂਸ ਹੁੰਦਾ ਉਹਨਾਂ ਦਾ ਤੇ ਆਪਣੇ ਆਪ ਕੋਈ ਖਾ ਹੀ ਨਹੀਂ ਸਕਦਾ। ਉਹ ਜਿਸ ਵੇਲੇ ਮੈਂ ਕੀਤਾ, ਮੈਂ ਬੜੀ ਡਿਸਕਸ਼ਨ ਕੀਤਾ ਕਿ ਪਾਲਿਸੀ ਮੇਕਰ ਨਾਲ ਵੀ, ਦੂਜਿਆਂ ਨਾਲ ਵੀ, ਫਰੈਂਡਸ ਨਾਲ ਵੀ, DRDO high altitude ਤੇ ਅਸੀਂ ਸੋਲਜਰ ਨੂੰ ਦੱਸਿਆ, ਉੱਥੇ ਉਹਨਾਂ ਦਾ ਹਾਈ ਐਲਟੀਟਿਊਡ ਜਿਹੜੀ ਬੜੀਆਂ ਚੀਜ਼ਾਂ ਉਹਨਾਂ ਦੀ ਬਿਮਾਰੀਆਂ ਘਟੀਆਂ। ਤੇ ਇਹਦੇ ਤੇ ਬੜਾ ਮਤਲਬ ਕੀ ਕਰਦੇ ਕਰਦੇ ਇੱਕ ਤਾਂ ਇਹ ਸੀਗਾ, ਔਰ ਸੈਕੰਡਲੀ ਜਿਹੜੇ ਅੰਡਰਵੇਟ ਹੈ ਉਹਨਾਂ ਦਾ weight ਵੱਧ ਜਾਂਦਾ ਹੈ, ਜਿਹੜੇ overweight ਹੈ ਉਹਨਾਂ ਦਾ ਥੋੜਾ ਘਟ ਜਾਂਦਾ ਹੈ। Weight ਵੀ ਰੀਡਿਫਾਈਨ ਹੋਣਾ, ਉਹਦੇ ਤੇ ਆਪਾਂ ਫੇਰ ਆਵਾਂਗੇ। ਦੂਜੀ ਇੱਕ ਵੈਲਿਊ ਸੀਗੀ ਹੀਮੋਗਲੋਬਿਨ ਦੀ, ਹਾਰਟ ਫੇਲਿਅਰ, ਜਿਹਦੇ ਤੇ ਅਸੀਂ ਬੜਾ ਕੰਮ ਕਰ ਰਹੇ ਸੀਗੇ, ਕਿਉਂਕਿ ਹਾਰਟ ਹੈ, ਤੁਸੀਂ ਕਹਿੰਦੇ ਕਿ ਹਾਰਟ ਦੇ ਬਾਰੇ ਦੱਸਣਾ, ਹਾਰਟ ਨੂੰ ਸਿਰਫ ਇੱਕ ਹੀਮੋਗਲੋਬਿਨ ਤੇ ਗਲੂਕੋਜ਼ ਚਾਹੀਦਾ ਆ। ਜੇ ਉਹ ਘੱਟ ਹੈ ਜਾਂ ਵੱਧ ਹੈ ਤਾਂ ਜਿੰਨੇ ਵੀ ਸੈੱਲ ਆਰਗਨ ਬਾਡੀ ਦੇ ਹੈ, ਇਹਨਾਂ ਦਾ ਕੰਮ ਸਿਰਫ ਪੰਪ ਕਰਨਾ ਆ, ਹੋਰ ਪੰਪ ਇਹਨੇ ਕਰਕੇ ਬਲੱਡ ਸਾਰੇ ਆਰਗਨਾਂ ਨੂੰ ਪਹੁੰਚਾਉਣਾ, ਚਾਹੇ ਉਹ ਬ੍ਰੇਨ ਹੈ, ਚਾਹੇ ਆਈਜ਼ ਹੈ, ਚਾਹੇ ਕਿਡਨੀ ਹੈ, ਚਾਹੇ ਲੰਗਸ ਹੈ, ਚਾਹੇ ਦੂਜੇ any organ, any cell of the body, ਜਿੱਥੇ ਕਿ ਮਾਈਟੋਕੌਂਡਰੀਆ ਹੁੰਦਾ, ਉਹਦੇ ਚ ਰਿਸੈਪਟਰ ਹੁੰਦੇ, ਨਿਊਕਲੀਅਸ, RNA, DNA, ਕਈ ਚੀਜ਼ਾਂ ਹੁੰਦੀਆਂ ਆ। ਤੇ ਉਹਦੇ ਚ ਜੇ ਮਾਈਟੋਕੌਂਡਰੀਆ ਤੇ ਉੱਥੇ ਗਲੂਕੋਜ਼ ਤੇ ਆਕਸੀਜਨ ਨਾ ਪਹੁੰਚਿਆ ਠੀਕ ਮਾਤਰਾ ਚ, ਤਾਂ ਜਿਹੜਾ ਮਾਈਟੋਕੌਂਡਰੀਅਲ ਡਿਸਫੰਕਸ਼ਨ ਹੋ ਜਾਂਦਾ, ਤਾਂ ਸੈੱਲ ਆਫ that organ ਉਹ ਜਿਹੜੇ ਕੰਮ ਕਰਨਾ ਘੱਟ ਕਰ ਦਿੰਦੇ ਆ। ਤਾਂ ਉਹਦੇ ਨਾਲ ਹੀ ਇੱਕ ਕਿਸਮ ਦੇ ਹਾਰਟ ਫੇਲਿਅਰ, ਬ੍ਰੇਨ ਦੀਆਂ ਪ੍ਰੋਬਲਮ, ਲੰਗਸ ਦੀਆਂ ਪ੍ਰੋਬਲਮ, ਕਿਡਨੀ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ। ਤੇ ਇੱਕ ਬੜਾ ਕਿਤਾਬਾਂ 'ਚ ਲਿਖਿਆ ਸੀਗਾ, ਜੇ ਪਿਕਅਪ ਤਾਂ ਮੈਂ 1991-92 ਚ ਕਰ ਲਿਆ ਸੀਗਾ, ਬਟ ਮੈਂ ਬਹੁਤ ਜੂਨੀਅਰ ਸੀਗਾ ਉਸ ਵੇਲੇ। ਮੈਂ ਡਾਕਟਰ ਚੁਟਾਨੀ ਉਹਨਾਂ ਨਾਲ ਗੱਲ ਕਰਨੀ ਕਿ ਸਰ, ਹੀਮੋਗਲੋਬਿਨ ਜਿਹੜਾ ਕਿਤਾਬਾਂ 'ਚ 10-11 ਲਿਖਿਆ, ਇਹ ਐਵਰੇਜ ਹੈ, ਨਾਰਮਲ ਤਾਂ 15 ਤੋਂ 17 ਹੁੰਦਾ, 14 ਤੋਂ 16। ਤਾਂ ਜਦੋਂ ਉਹਨਾਂ ਨੂੰ ਮੈਂ ਕਹਿਣਾ, ਉਹਨਾਂ ਨੇ ਕਿਹਾ, "ਯਸ਼ਪਾਲ, ਸੇ it again." ਮਤਲਬ ਕਿ ਨਾ ਬਾਈ ਚਾਂਸ ਉਹ ਤੋਂ ਬਾਅਦ ਵਿਚਾਰੇ ਰਹੇ ਨਹੀਂ, ਕਿਉਂਕਿ ਉਹਨਾਂ ਦੀ 1995 96 ਚ ਚਲੇ ਗਏ।
ਉਸ ਵੇਲੇ ਤੋਂ ਬਾਅਦ ਡਿਸਕਸ਼ਨ ਜਿਹੜਾ ਸੀਗਾ, ਅਸੀਂ ਪੇਸ਼ੈਂਟਾਂ ਨੂੰ ਦੇਣਾ ਸ਼ੁਰੂ ਕੀਤਾ। ਜਿਹੜੇ ਪੇਸ਼ੈਂਟ ਵਿਚਾਰੇ ਜਿਨ੍ਹਾਂ ਨੂੰ ਹਾਰਟ ਟ੍ਰਾਂਸਪਲਾਂਟ ਜਾਂ ਇੱਦਾਂ ਦੀ ਲਿਸਟ 'ਚ ਹੁੰਦੇ ਸੀਗੇ, ਵੈਲਵ ਬਦਲਨੇ ਆ, ਉਹ ਵੈਲਵ ਠੀਕ ਹੋ ਜਾਣੇ, ਹਾਰਟ ਫੰਕਸ਼ਨ ਠੀਕ ਹੋ ਜਾਣੇ। ਤੇ ਫਿਰ ਅਸੀਂ ਉਹਨੂੰ ਹੌਲੀ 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 ਦੱਸਣਾ ਸ਼ੁਰੂ ਕੀਤਾ, ਕਰਨਾ ਸ਼ੁਰੂ ਕੀਤਾ। 2005-7 ਚ ਇਹਨੂੰ 7-8 ਚ ਫਿਰ ਪੇਟੈਂਟ ਹੀ ਪਾਤਾ ਕਿ role of hemoglobin and its relation to cardiovascular and other diseases। ਉਹ ਇੰਨਾ ਕੁ ਇੰਪੋਰਟੈਂਟ ਹੈ ਕਿ ਲੋ ਅਫੋਰਡੇਬਲ ਟ੍ਰੀਟਮੈਂਟ ਨਾਲ ਤੁਸੀਂ ਜਿਹੜੀ ਹੈ ਨਾ ਕਈ ਡਿਜ਼ੀਜ਼ਾਂ ਨੂੰ ਕੰਟਰੋਲ ਕਰ ਸਕਦੇ ਹੋ ਅਲੋਂਗ ਵਿਦ ਅਦਰ ਥੈਰੇਪੀ। ਜੇ ਇਹਨੂੰ ਠੀਕ ਨਾ ਕਰੋ, ਦੂਜੀਆਂ ਦਵਾਈਆਂ ਦਿੰਦੇ ਰਹੋ, ਤਾਂ ਉਹ ਜਿਹੜਾ ਇੱਕ ਕਿਸਮ ਦਾ ਤੁਸੀਂ ਕੰਪਨਸੇਟਰੀ ਮੈਕੈਨਿਜ਼ਮ ਹੁੰਦਾ ਬਾਡੀ 'ਚ, ਉਹ ਜਿਹੜੇ ਆ ਉਹ ਉਹਨਾਂ ਨੂੰ ਹੋਰ ਘਟਾ ਦਿਓ, ਤਾਂ ਜਿਹੜੇ ਆਰਗਨ ਦੇ ਡਿਸਫੰਕਸ਼ਨ ਵੱਧਦੇ ਜਾਂਦੇ ਆ, ਤਾਂ ਕਿ ਉਹ ਮਲਟੀ ਆਰਗਨ ਡਿਸਫੰਕਸ਼ਨ ਹੋ ਜਾਂਦਾ। ਹੁਣ ਤੁਸੀਂ ਪੜ੍ਹ ਰਹੇ ਹੋ ਜਿੱਦਾਂ ਕਿ ਪੇਪਰਾਂ 'ਚ 7 out of 10 kidney transplant can be avoided, ਤਿੰਨ ਤਿੰਨ ਚਾਰ ਚਾਰ ਬਣੇ, 7 out of this one liver transplant can be avoided। ਉਹ ਕੀ ਹੈ? ਬੇਸਿਕਲੀ ਇੱਕ ਡਾਈਟੀਸ਼ੀਅਨ ਨੇ ਬਣਾ ਲਿਆ, ਇੱਕ ਦੂਜੇ ਨਾਲ ਤਿੰਨ ਬਣਾ ਕੇ ਨਾ, ਉਹ ਪਤਾ ਇੱਥੇ ਪੀਜੀਆਈ ਦਾ ਪੇਟੈਂਟ ਹੈ। ਬੇਸਿਕਲੀ ਇਨਵੈਂਟਰ ਜਿਸ ਵੇਲੇ ਹੋਇਆ ਤਾਂ ਅਸੀਂ ਜਿਸ ਵੇਲੇ ਇਹਨੂੰ ਅਮਰੀਕਾ ਵਗੈਰਾ ਜਿਸ ਵੇਲੇ ਕਿਹਾ ਕਿ ਵੀ ਜਿੱਥੇ ਤੁਸੀਂ ਟ੍ਰਾਂਸਪਲਾਂਟ ਕਰਦੇ ਹੋ, ਅਸੀਂ ਇਦਾਂ ਇਹਨੂੰ ਟਰੀਟ ਕਰ ਦਿੰਦੇ ਹਾਂ, ਉਹ ਇੱਕਦਮ ਉਹਨਾਂ ਦੀ ਅੱਖਾਂ ਇੱਕਦਮ ਉੱਤੇ ਹੋ ਗਈਆਂ ਤੇ ਉਹ ਕਹਿੰਦੇ ਕਿ ਕੀ ਚੀਜ਼ ਹੈ। ਉਸ ਵੇਲੇ ਹੁਣ 10-12 ਸਾਲ ਤੋਂ ਸਾਰੇ ਆਇਰਨ ਦਾ ਕੰਸੈਪਟ ਇੰਜੈਕਟੇਬਲ, ਓਰਲ ਇੰਨਾ ਸ਼ੁਰੂ ਹੋ ਗਿਆ ਕਿ ਜੇ ਤੁਸੀਂ 15 ਤੋਂ 17 ਕਰਦੇ ਹੋ ਕਿਸੇ ਵੀ ਏਜ 'ਚ, ਬੱਚਿਆਂ ਦਾ ਹੋਰ ਵੀ ਜ਼ਿਆਦਾ ਹੁੰਦਾ 18, 19, 20 ਤੱਕ, ਤੇ ਜਿਹੜੇ ਸਾਇਨੋਟਿਕ, ਏਸਾਇਨੋਟਿਕ, HB 10 ਤੋਂ 15 ਕਰੋਗੇ, ਲੌਂਜੀਵਿਟੀ ਔਰ ਹਾਰਟ ਦਾ ਫੰਕਸ਼ਨ ਬੈਟਰ ਹੋ ਜਾਏਗਾ, ਲੌਂਜੀਵਿਟੀ 10 ਤੋਂ 20 ਇਅਰਸ ਵੱਧ ਜਾਏਗੀ। ਤੇ this will increase the longevity of the all individuals on the globe, because ਇਹ ਬਹੁਤ ਹੀ ਇੱਕ ਇੰਪੋਰਟੈਂਟ ਕਨਸੈਪਟ ਹੈਗਾ ਕਿ ਤੁਸੀਂ ਐਵਰੇਜ ਨੂੰ ਨਾਰਮਲ ਨਹੀਂ ਮੰਨ ਸਕਦੇ। ਇਹ ਵੈਲਿਊ ਸਿਸਟਮ ਹੈ ਬੇਸਿਕਲੀ। ਇੱਕ ਬੜਾ ਹੀ ਬੜੀ ਹੈ ਕਿ ਵੈਲਿਊ ਸਿਸਟਮ ਕਿ ਸਾਡਾ ਕਿਤੇ ਡੀਗ੍ਰੇਡ ਤਾਂ ਨਹੀਂ ਹੋ ਗਿਆ ਸਾਰੀਆਂ ਚੀਜ਼ਾਂ 'ਚ ਹੀ। ਉਹ ਇੱਕ ਮੈਂ ਜਸਟਿਸ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ, ਉਹ ਕਹਿੰਦੇ, ਡਾਕਟਰ ਸਾਹਿਬ, ਇਹ ਇਹਦੇ 'ਚ ਹੀ ਨਹੀਂ ਹੈ, ਇਹ ਸਾਰੀਆਂ ਚੀਜ਼ਾਂ 'ਚ ਵੈਲਿਊ ਸਿਸਟਮ ਇੰਪਰੂਵ ਹੋਣਾ ਹਰ ਫੀਲਡ 'ਚ, ਚਾਹੇ ਉਹ ਜੁਡੀਸ਼ਰੀ ਹੈ, ਚਾਹੇ ਉਹ ਇੰਜੀਨੀਅਰਿੰਗ ਹੈ, ਚਾਹੇ ਉਹ ਦੂਜੀ ਹੈ। ਇੱਕ ਵੈਲਿਊ ਸਿਸਟਮ ਆਏਗਾ ਜਿਹੜਾ ਕਿ ਗਲੋਬ ਨੂੰ ਚੇਂਜ ਕਰ ਦੇਗਾ। ਤੇ ਇੱਕ ਬੜੀ ਛੋਟੀ ਜਿਹੀ ਚੀਜ਼ ਸੀਗੀ ਕਿ ਤੁਸੀਂ ਐਵਰੇਜ ਨੂੰ ਨਾਰਮਲ ਦੇ ਨਾਲ ਕੰਪੇਅਰ ਨਾ ਕਰੋ। ਮੈਥਮੈਟਿਕਸ ਦਾ ਸਿੱਧਾ ਫਾਰਮੂਲਾ ਹੈ ਕਿ average is equal to average, normal is equal to normal. Average can never be normal, ਕਿਉਂਕਿ ਨਾਰਮਲ ਨੂੰ ਤੁਸੀਂ ਨਾਰਮਲ ਵੱਲ ਜਾਓਗੇ ਤਾਂ ਸਾਰਾ ਗਲੋਬ ਹੀ ਨਾਰਮਲ ਹੋ ਜਾਏਗਾ। ਤੇ ਜਿੱਦਾਂ ਕਿ ਇਹ ਤੁਹਾਨੂੰ ਮੈਂ ਇੱਕ ਦੋ ਚੀਜ਼ਾਂ ਦੱਸੀਆਂ, ਬਾਕੀ ਜਿਹੜੀਆਂ ਹਾਰਟ ਫੇਲਿਅਰ ਦੇ ਬਾਰੇ ਮੈਂ, ਕਿਉਂਕਿ ਉੱਥੇ ਬੜਾ ਦੂਰਦਰਸ਼ਨ 'ਚ ਕਹਿੰਦੇ ਸੀ ਜੀ ਹਾਰਟ ਫੇਲਿਅਰ ਦਾ ਜ਼ਰੂਰ ਦੱਸਿਓ, ਕਿਉਂਕਿ ਏਜਿੰਗ ਨਾਲ, ਹਾਈਪਰਟੈਂਸ਼ਨ ਨਾਲ, ਕੋਰੋਨਰੀ ਆਰਟਰੀ ਡਿਜ਼ੀਜ਼ ਹੈ, ਚਾਹੇ ਹੋਰ ਬਿਮਾਰੀਆਂ ਹੈ ਕਿਡਨੀ ਦੀਆਂ, ਡਾਇਬਟੀਜ਼, ਅਲਟੀਮੇਟਲੀ ਹਾਰਟ ਫੇਲ ਕਰਦੀਆਂ।
ਤੇ ਬੇਸਿਕਲੀ ਉਹ ਹਾਰਟ ਫੇਲ ਦੇ ਇੱਕ ਕਿਸਮ ਦੇ ਜਸਟ ਮੈਂ ਸ਼ਾਰਟ ਸਿੰਪਟਮਸ ਤੇ ਕਿੱਦਾਂ ਉਹਨਾਂ ਨੂੰ ਤੁਸੀਂ ਛੇਤੀ ਪਿਕਅਪ ਕਰ ਸਕਦੇ ਹੋ, ਤਾਂ ਕਿ ਛੇਤੀ ਇੱਕਦਮ ਸਿੰਪਟਮ ਪਤਾ ਲੱਗ ਕੇ ਉਹ ਕਰਵਾ ਲਓ, ਚੈੱਕ ਕਰਵਾ ਲਓ, ਅਵੇਅਰ ਹੋ ਜਾਓ, ਟ੍ਰੀਟਮੈਂਟ ਟਾਈਮਲੀ ਹੋ ਜਾਏ, ਤਾਂ ਇੱਕ ਕਿਸਮ ਦਾ ਹਾਰਟ ਫੇਲਰ ਤੁਸੀਂ ਪ੍ਰੀਵੈਂਟ ਕਰ ਸਕਦੇ ਹੋ, ਬੈਟਰ ਟਰੀਟ ਕਰ ਸਕਦੇ ਹੋ ਤੇ ਉਹ ਮੈਡੀਸਨ ਨੂੰ ਟਾਈਟਰੇਟ ਕਰ ਸਕਦੇ ਹੋ। ਇੱਕ ਬਹੁਤ ਹੀ ਇੰਪੋਰਟੈਂਟ ਹੈ। ਅਦਰਵਾਈਜ਼ ਜਿਸ ਵੇਲੇ ਹਾਰਟ ਫੇਲ ਹੋ ਗਿਆ, ਹਾਰਟ ਫੇਲਰ ਸ਼ੁਰੂ ਹੋ ਜਾਂਦਾ, ਤਾਂ ਇੱਕ ਸਾਲ 'ਚ ਜਿਹੜੀ ਮੋਰਟੈਲਿਟੀ ਹੈ 40 ਤੋਂ 50% ਹੋ ਜਾਂਦੀ ਹੈ, ਜਿਹੜੀਆਂ ਕਿ ਬੁੱਕਸ ਮੈਂਸ਼ਨ ਕਰਦੀਆਂ ਹੈ। ਤੇ ਉਹਦੇ 'ਚ ਹਾਰਟ ਫੇਲਰ ਦਾ ਜਿੱਦਾਂ ਕਿ ਚਾਹੇ ਉਹ ਏਜਿੰਗ ਹੈ, ਚਾਹੇ ਉਹ ਕੋਰੋਨਰੀ ਆਰਟਰੀ ਡਿਜ਼ੀਜ਼ ਹੈ, ਚਾਹੇ ਮਸਲਸ ਵੀਕ ਹੋਣ ਲੱਗੇ, ਤਾਂ ਜਿੰਨਾ ਵੀ ਬੰਦਾ ਕੋਈ ਕੰਮ ਕਰਦਾ ਹੈ ਜਾਂ ਕੋਈ ਸੈਰ ਕਰਦਾ 5-7 ਕਿਲੋਮੀਟਰ, ਉਹ ਉਨੀ ਨਹੀਂ ਕਰ ਸਕਦਾ, ਉਹ ਘਟ ਜਾਏਗੀ, ਤਾਂ ਫੰਕਸ਼ਨਲ ਕੈਪੈਸਿਟੀ ਘਟਣਾ ਸ਼ੁਰੂ ਹੋ ਜਾਂਦੀ ਹੈ। ਬੰਦੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਯਾਰ ਪਹਿਲੇ 4-5 ਕਿਲੋਮੀਟਰ ਸੈਰ ਕਰ ਲੈਂਦੇ, ਹੁਣ 2 ਕਿਲੋਮੀਟਰ ਤੇ ਮੈਨੂੰ ਨਾ ਸਾਹ ਚੜ ਰਿਹਾ ਹੈ, ਵੀਕਨੈਸ ਹੋ ਰਹੀ ਹੈ, ਸਵੈਟਿੰਗ ਹੋ ਰਹੀ ਹੈ, ਕੁਝ ਦਿਲ ਜ਼ਿਆਦਾ ਧੜਕਦਾ ਹੈ, ਕੋਈ ਸਿੰਕਿੰਗ ਫੀਲ ਹੁੰਦੀ ਹੈ, ਜਾਂ ਛਾਤੀ 'ਚ ਦਰਦ ਹੋ ਰਹੀ ਹੈ, ਜਾਂ ਵੀਕਨੈਸ, ਅਨਡਿਊ ਵੀਕਨੈਸ ਹੋ ਰਹੀ ਹੈ। ਜਦੋਂ ਵੀ ਇਦਾਂ ਦੇ ਸਿੰਪਟਮ ਆਣਾ ਹੋਣ, ਚਾਹੇ ਸੈਲਫ 'ਚ ਚਾਹੇ ਕਿਸੇ 'ਚ, ਇਮੀਡੀਏਟਲੀ ਗਾਈਡ ਕਰੋ ਕਿ ਵੀ you should get your this heart examined। ਚਾਹੇ ਉਹ ECG doctor ਕਰੇਗਾ, ਇਕੋ ਕਰੇਗਾ, ਬਾਕੀ ਸਾਰੀ ਹਿਸਟਰੀ ਸੁਣੇਗਾ, ਬੀਪੀ, ਸਾਰੇ ਮਲਟੀਪਲ ਤੁਹਾਡੇ ਟੈਸਟ ਕਰਾ ਲੇਗਾ, ਚਾਹੇ ਲਿਪਿਡ ਹੈ, ਚਾਹੇ ਹੀਮੋਗਲੋਬਿਨ, ਕੋਲੇਸਟ੍ਰੋਲ, ਯੂਰੀਆ, ਕ੍ਰੀਏਟਿਨਿਨ, ਜਿੰਨੇ ਵੀ ਟੈਸਟ ਹੈ, ਐਡਵਾਂਸ ਟੈਸਟ ਵੀ ਕਰਾ ਲੇਗਾ। ਤਾਂ ਉਹਨਾਂ 'ਚ ਕੋਈ ਵੀ ਐਬਨੋਰਮਲ ਹੈ ਤਾਂ ਇਮੀਡੀਏਟਲੀ ਪਿਕਅਪ ਹੋ ਜਾਂਦਾ ਔਰ ਟ੍ਰੀਟਮੈਂਟ ਸ਼ੁਰੂ ਹੋ ਜਾਂਦੀ ਹੈ। ਔਰ ਉਹਨੂੰ ਟ੍ਰੀਟਮੈਂਟ 'ਚ ਜਿੱਦਾਂ HBB ਨਾਲ ਪਹਿਲੇ HBB ਵਧਾਉਣਾ, ਉਹ ਹਮੇਸ਼ਾ ਇਹ ਯਾਦ ਰੱਖੋ, ਚਾਹੇ ਡਾਕਟਰ ਕੋਈ ਕਹੇ ਵੀ ਕਿ 11 ਹੁੰਦਾ, ਨਹੀਂ, ਇਹ ਨਾਰਮਲ 15 ਤੋਂ 17 ਹੀ ਹੈ। ਤਾਂ ਉਹ ਕਹਿਣ ਦਾ ਮਤਲਬ, ਕਿਉਂਕਿ ਕਿਤਾਬਾਂ ਨੇ ਲਿਖ ਦਿੱਤਾ, ਉਹ ਕਿਤਾਬਾਂ ਨੇ ਕਦੀ ਅਸੀਂ ਜਦੋਂ ਐਗਜ਼ਾਮ ਲੈਣ ਜਾਂਦੇ ਸੀਗੇ ਤਾਂ ਜਿਨ੍ਹਾਂ ਨੂੰ ਗੋਲਡ ਮੈਡਲ ਦੇਣਾ, ਜਦੋਂ ਅਸੀਂ ਉਹਨਾਂ ਨੇ ਕਹਿਣਾ ਦੋ ਵੈਲਵ ਬਦਲਨੇ ਆ, ਅਸੀਂ ਕਹਿਣਾ ਯਾਰ ਤੂੰ ਹੁਣ 10 ਪੰਜ ਕੁਐਸਚਨਾਂ ਦਾ ਜਵਾਬ ਦੇ ਦੇ, ਪੰਜਾਂ ਦਾ ਉਹ ਜਵਾਬ ਨਹੀਂ ਦੇਣਾ, ਤਾਂ ਗੋਲਡ ਮੈਡਲ ਕਿੱਥੋਂ ਦੇ ਦੇਣਾ? ਕਿਉਂਕਿ ਜੇ ਦੋ ਵੈਲਵ ਕਹਿਤੇ ਉਹਨੇ ਸਾਰੇ ਐਗਜ਼ਾਮੀਨਰ ਦੇ ਸਾਹਮਣੇ ਕਿ ਵੀ ਇਹ ਦੋ ਵੈਲਵ, ਉਹ ਇੱਕ ਪ੍ਰਥਾ ਚੱਲਦੀ ਆ ਰਹੀ ਹੈ ਕਿ 10 11 ਨੂੰ ਨਾਰਮਲ ਮੰਨ ਲਿਆ। ਤੇ ਇੱਕ ਛੋਟੀ ਜਿਹੀ ਨਹੀਂ ਹੈ, ਮੈਂ ਕਈਏ ਨਾ ਤੇ ਕਈਆਂ ਤਾਂ ਕਹਿੰਦੇ ਕਿ ਇਹਦੀ ਜਿਹੜਾ ਇੰਪੈਕਟ ਹੋਏਗਾ, ਉਹਦੇ ਨਾਲ ਸਾਰਾ ਮੈਡੀਕਲ ਲਿਟਰੇਚਰ ਫਿਊਚਰ 'ਚ ਰੀਡਿਫਾਈਨ ਹੋਏਗਾ, because evidence ਨਵੇਂ ਬਣਨਗੇ ਵਿਦ ਨਾਰਮਲ ਵੈਲਿਊਜ਼, ਜਿਨ੍ਹਾਂ ਤੇ ਡਿਸੀਜਨ ਲਏ ਜਾਣਗੇ। ਪੁਰਾਣੇ ਤੇ ਕੋਈ ਵੀ ਡਿਸੀਜਨ ਲੈਣਾ ਬੜਾ ਮੁਸ਼ਕਲ ਹੋ ਜਾਏਗਾ। ਔਰ ਇਹਦੇ 'ਚ ਕਿੰਨੀ ਸੇਵਿੰਗ ਡਾਇਰੈਕਟ ਜਾਂ ਇਨਡਾਇਰੈਕਟ ਹੋਏਗੀ, I think calculate ਕਰਨਾ ਬਹੁਤ ਹੀ ਮੁਸ਼ਕਲ ਹੈ ਕਿ ਗਲੋਬ ਦੀ, ਕੰਟਰੀ ਦੀ, ਇੰਡੀਵਿਜੂਅਲ ਦੀ ਔਰ ਉਹਦੇ ਤੇ ਕਿ ਕਿੰਨਾ ਫਰਕ ਪਏਗਾ। ਤੋਂ ਇੱਕ ਕਿਸਮ ਦਾ ਹਾਰਟ ਫੇਲਿਅਰ Coronary artery disease, multi organ plus other thing, ਇੱਕ ਹੋਲਿਸਟਿਕ ਅਪਰੋਚ ਨਾਲ, ਜਿਹਦੇ ਚ ਕੀ ਸਾਰੀਆਂ ਚੀਜ਼ਾਂ ਆਪਣੇ ਬਾਡੀ ਦੀ ਇੰਟਰਨਲ ਮਿਲਿਓ ਵੀ। ਬਾਕੀ ਇੱਕ ਬਹੁਤ ਹੀ ਇੰਪੋਰਟੈਂਟ ਹੋਰ ਜਿਹੜੀ ਚੀਜ਼ ਹੈ, ਐਨਵਾਇਰਮੈਂਟ। ਐਨਵਾਇਰਮੈਂਟ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਜਿੱਦਾਂ ਕਿ ਇੱਕ ਪੋਲੂਸ਼ਨ ਹੈ, ਇੱਕ ਸਾਈਕੋਸੋਸ਼ਲ ਸਟ੍ਰੈਸ ਹੈ, ਇੱਕ ਐਕਸਟ੍ਰੀਮਸ ਆਫ ਵੈਦਰ ਹੈ, ਇਹ ਤਿੰਨੋਂ ਮਿਲਾ ਕੇ ਹਾਰਟ ਅਟੈਕ ਬਹੁਤ ਹੀ ਵਧਾ ਦਿੰਦੇ ਆ। ਤੁਸੀਂ ਦੇਖਿਆ ਹੋਣਾ, ਜਿਨ੍ਹਾਂ ਦਿਨਾਂ ਬਹੁਤ ਸਰਦੀ ਆਉਂਦੀ ਹੈ, ਇੱਕਦਮ ਹਾਰਟ ਅਟੈਕ ਵੱਧ ਜਾਂਦੇ ਆ। ਜਿਨ੍ਹਾਂ ਦਿਨਾਂ ਬਹੁਤ ਗਰਮੀ ਆਉਂਦੀ ਹੈ ਐਕਸਟ੍ਰੀਮ, ਉਹਨਾਂ ਦਿਨਾਂ ਵੀ ਹਾਰਟ ਅਟੈਕ ਵੱਧ ਜਾਂਦੇ ਆ। ਜੋ ਬਹੁਤ ਹੀ ਜ਼ਿਆਦਾ ਬਾਰਿਸ਼ਾਂ ਜਾਂ ਥੰਡਰ ਜਾਂ ਲਾਈਕ ਉਹ ਹੋ ਜਾਏ, ਤਾਂ ਵੀ ਜਿਹੜੇ ਐਲਡਰਲੀ ਪੀਪਲ ਹੈ, ਉਹਨਾਂ ਦੀ ਮੋਰਟੈਲਿਟੀ ਵੱਧ ਜਾਂਦੀ ਹੈ। ਤਾਂ ਉਹ ਇੱਕ ਬੜਾ ਆ ਕਿ ਤੁਸੀਂ ਪੋਲੂਸ਼ਨ ਨੂੰ ਕਿੱਦਾਂ ਕੰਟਰੋਲ ਕਰਨਾ ਆ, ਗ੍ਰੀਨਰੀ ਦਾ ਕਿੱਦਾਂ ਰੱਖਣਾ, ਗ੍ਰੀਨਰੀ ਨਾਲ ਪੋਲੂਸ਼ਨ ਨਾਲ ਹਾਰਟ ਫੇਲਿਅਰ ਔਰ ਹਾਰਟ ਅਟੈਕ ਦਾ ਕੀ ਲਿੰਕ ਹੈ, ਪਾਰਟੀਕੂਲੇਟ ਮੈਟਰ ਜਿਹੜੇ 2.5 ਹੈ ਵਾਲੇ ਤੋਂ ਛੋਟੇ ਜਾਂ ਉਹਦੇ ਤੱਕ ਹੈ, ਉਹ ਹਾਰਟ ਨੂੰ ਕਿੱਦਾਂ ਡੈਮੇਜ ਕਰਦੇ ਆ, ਐਥਰੋਸਕਲੇਰੋਸਿਸ ਕਿੱਦਾਂ ਕਰਦੇ ਆ ਤੇ ਹਾਰਟ ਫੇਲਿਅਰ ਕਿੱਦਾਂ ਕਰਦੇ ਆ, ਉਹ ਇੱਕ ਬਹੁਤ ਇੰਪੋਰਟੈਂਟ ਹੈ। ਤੇ good plantation, good this one environment, ਤਾਂ ਕਿ ਗਲੋਬਲ ਵਾਰਮਿੰਗ ਨਾ ਹੋਵੇ, ਨੈਚੁਰਲ ਡਿਜ਼ਾਸਟਰ ਨਾ ਹੋਣ। ਅਗਰ ਉਹਨਾਂ ਨੂੰ ਰੋਕਿਆ ਜਾਵੇ ਤੇ ਕਾਰਡਿਕ ਮੋਰਟੈਲਿਟੀ ਜਿਹੜੀਆਂ ਘਟ ਜਾਣਗੀਆਂ। ਤੇ ਇੱਕ ਬਹੁਤ ਵੱਡਾ ਅੱਜ ਕੱਲ੍ਹ ਚੱਲ ਰਿਹਾ ਹੈ ਕਿ ਤੁਸੀਂ ਐਨਵਾਇਰਮੈਂਟ ਨੂੰ, ਸਾਈਕੋਸੋਸ਼ਲ ਸਟ੍ਰੈਸ ਨੂੰ ਕਿੱਦਾਂ ਕਰਨਾ ਹੈ। ਆਪਣੀ ਸਾਈਕੋਸੋਸ਼ਲ ਸਟ੍ਰੈਸ ਕਰਨ ਵਾਸਤੇ ਜਿੱਦਾਂ ਡਾਈਟ ਦਾ ਹੈ, ਯੋਗਾ ਹੈ, ਮੈਡੀਟੇਸ਼ਨ ਹੈ, ਰੈਗੂਲਰ ਵਾਕ ਹੈ, ਗੁੱਡ ਇੰਟਰਪਰਸਨਲ ਰਿਲੇਸ਼ਨਸ਼ਿਪ, ਸਟ੍ਰੈਸ ਨੂੰ ਕਿੱਦਾਂ ਡੀ ਸਟ੍ਰੈਸ ਕਰਨਾ ਹੈ, ਉਹ ਇੱਕ ਬਹੁਤ ਹੀ ਇੰਪੋਰਟੈਂਟ ਹੈ। ਬੱਚਿਆਂ 'ਚ ਜਿੱਦਾਂ ਅੱਜ ਕੱਲ੍ਹ ਬੜੀ ਸਟ੍ਰੈਸ ਐਗਜ਼ਾਮ ਨੇ ਪਾਈ ਹੋਈ ਹੈ, ਦੂਜਿਆਂ ਨੇ ਪਾਈ ਹੋਈ ਹੈ, ਉਹਨਾਂ ਨੂੰ ਕਿੱਦਾਂ ਕਰਨਾ, ਕਿੱਦਾਂ ਤੁਸੀਂ ਸਿਲੇਬਸ ਮੋਡੀਫਾਈ ਕਰਨੇ, ਕਿੱਦਾਂ ਉਹਨਾਂ ਨੂੰ ਪ੍ਰੈਕਟੀਕਲ ਓਰੀਐਂਟਡ ਕਰਨਾ, ਕਿੱਦਾਂ ਇਨੋਵੇਸ਼ਨ 'ਚ ਲੈ ਕੇ ਜਾਣਾ, ਕਿੱਦਾਂ ਉਹ ਬੜੇ ਬੜੇ ਛੋਟੇ ਛੋਟੇ ਸਟੈਪ ਹੈ। ਜੇ ਕੋਈ ਵਿਚਾਰਾ ਪੜ੍ਹ ਨਹੀਂ ਸਕਿਆ ਅੱਜ ਜਿੱਦਾਂ ਆ, ਤਾਂ ਉਹ ਵੀ ਇੱਕ I think bill gate ਕਈ ਜਿਹੜੇ ਉਹਨਾਂ ਤੋਂ ਉੱਤੇ ਹੋ ਸਕਦਾ ਜਿੱਦਾਂ ਕੀ ਹੈ, ਉਹ ਉਹਨਾਂ ਨੂੰ ਕਿੱਦਾਂ ਅੱਗੇ ਟ੍ਰੇਨਿੰਗ ਦੇਣੀ ਸਕਿੱਲਡ ਵਾਲੀ, ਬੜੀ ਇੰਪੋਰਟੈਂਟ ਹੈ। 2016 ਚ ਮੈਂ ਡਾਇਰੈਕਟਰ ਦਾ ਇੰਟਰਵਿਊ ਦੇ ਰਿਹਾ ਸੀਗਾ ਤੇ ਸੈਕਟਰੀ ਸਾਹਿਬ ਤੇ ਦੂਜੇ ਐਕਸਪਰਟ ਉਹ ਲੱਗੇ ਪੁੱਛਣ, ਇਹਦੇ ਤੇ ਚੱਲਿਆ ਤੇ ਉਹਨਾਂ ਦਾ ਹੀਮੋਗਲੋਬਿਨ ਹੋਇਆ ਤੇ ਮੈਂ ਕਿਹਾ ਜੀ ਇਹ ਕਿੱਦਾਂ ਦੀ ਚੀਜ਼ ਹੈ, ਬੜੇ ਹਾਈ ਲੈਵਲ, ਬਲਕਿ ਪੀਐਮ ਆਫਿਸ ਤੋਂ ਜਾਣਾ ਚਾਹੀਦੀ ਤਾਂ ਕਿ ਸਾਰੇ ਗਲੋਬ ਤੇ ਵਰਲਡ 'ਚ, ਕਿਉਂਕਿ ਇਧਰੋਂ ਛੋਟੇ ਤੋਂ ਜਾਓ ਤਾਂ ਬੜੇ ਉਦਾਂ ਲੱਗਦੀ ਹੈ ਕਿ ਸਾਰੇ ਲਾਓ। ਤੇ ਪੋਸ਼ਣ ਸੈਪਟੰਬਰ 'ਚ ਚੱਲ ਪਿਆ, ਐਚਬੀ ਦਾ ਹੁਣ ਸ਼ੁਰੂ ਤੁਹਾਨੂੰ ਹੈ ਕਿ 14 ਹੋਣਾ ਚਾਹੀਦਾ, ਆਇਲ ਨੂੰ ਕੱਟੋ, weight ਘਟਾਓ। ਅੱਛਾ, weight ਦੇ ਬਾਰੇ ਨਾ ਇੱਕ ਬੜੀ ਹੈ, ਜਿੱਦਾਂ ਕਿ ਉਹ 60 weight ਹੁੰਦਾ ਨਾ ਜਿਹੜਾ ਲਿਖਿਆ ਹੋਇਆ, ਉਹ ਵੀ I think modify ਹੋਣਾ ਆ। ਐਦਾਂ ਤਾਂ ਨਹੀਂ ਕਿ weight ਦੀ ਜਿਹੜੀ ਹੈ ਤੁਸੀਂ ਹਾਈਟ ਨਾਲ ਦੇਖਣਾ ਹੈ, ਤੁਸੀਂ ਫਿਜ਼ੀਕ ਨਾਲ ਦੇਖਣਾ ਹੈ, ਤੁਸੀਂ ਉਹਦੇ ਨਾਲ ਦੇਖਣਾ ਹੈ ਕਿ ਪਰਸਨ ਮੇ ਨਾਟ, ਜਿਹਨੂੰ ਅਸੀਂ ਬੜਾ ਓਵਰਵੇਟ ਓਬੀਸ ਕਹਿ ਦਿੰਦੇ ਆ, ਉਹ ਹੋ ਸਕਦਾ ਉਹ ਰੇਂਜ 'ਚ ਹੋਵੇ, ਗ੍ਰੇਡ 1 ਚ, ਓਬੀਸ ਨਾ ਹੋਵੇ, because ਸਾਡੇ ਕੰਟਰੀ 'ਚ ਬਹੁਤ ਫੈਮਾਈਨ ਆਏ, ਇੰਨੀ ਘਟੀ। ਮੈਂ ਜਦੋਂ ਦੇਖੀ ਇਹਦੀ ਸਾਰਾ ਹਿਸਟਰੀ 16 ਤੋਂ ਲੈ ਕੇ ਸਾਰੇ ਟਾਈਮ 'ਚ, ਤੇ ਇੱਥੇ ਕਿੱਦਾਂ ਕਿੱਦਾਂ ਮਤਲਬ ਕਿ ਇੱਥੋਂ ਦਾ ਅਨਾਜ ਬਾਹਰ ਚਲਾ ਗਿਆ, ਇੱਥੇ ਕਿੱਦਾਂ ਉੱਥੇ ਕੁੱਤਿਆਂ ਨੇ ਖਾਧਾ, ਇੱਥੇ ਬੰਦੇ ਨੂੰ ਰੋਟੀਆਂ ਨਹੀਂ ਮਿਲੀਆਂ, ਮਿਲੀਅਨਸ ਪੇਸ਼ੈਂਟ ਬੰਦੇ ਮਰ ਗਏ। ਫਿਰ ਗਰੋਥ ਰਿਟਾਰਡ ਹੋ ਗਈ, ਹਾਈਟ ਹੀ ਘਟ ਗਈ, ਤੇ ਪ੍ਰੋਟੀਨ ਲੈਸ ਹੋ ਗਈਆਂ, ਕਾਰਬ ਜ਼ਿਆਦਾ ਹੋ ਗਏ, ਕਾਰਬੋਹਾਈਡਰੇਟ। ਜੇ ਪ੍ਰੋਟੀਨ ਤੁਸੀਂ ਲੈਂਦੇ, ਤੁਹਾਡਾ muscle mass, bone mass, HB, all things are normal. ਤੇ ਉਹ ਜਿਹੜਾ ਉਹ ਨਾਰਮਲ weight ਵੀ ਆਣਾ ਆ, ਇਹ ਐਵਰੇਜ weight ਜਿਹੜਾ ਨਾ, ਉਹ ਦੁਬਾਰਾ ਕੱਟ ਆਫ ਹੋਣਾ। ਹੁਣ ਤੁਸੀਂ ਪੜ੍ਹਨਾ ਸ਼ੁਰੂ ਵੀ ਕਰਤਾ ਕਿ weight only BMI ਨਾਲ ਨਹੀਂ, ਇਹਨੂੰ ਤੁਸੀਂ ਹਾਈਟ ਨਾਲ, ਦੂਜੇ ਫਿਜ਼ੀਕ ਨਾਲ, ਜੈਂਡਰ ਨਾਲ, ਐਕਟੀਵਿਟੀ ਨਾਲ, ਤੁਹਾਡੀ ਜਿੱਦਾਂ ਤੁਸੀਂ ਕੀ ਐਕਸਰਸਾਈਜ਼ ਕਰਦੇ ਹੋ, ਉਹਦੇ ਸਾਰਿਆਂ ਤੇ ਕਰੈਕਟ ਕਰਕੇ ਫਿਰ ਕੱਢੋ weight ਕਿ ਕਿੰਨਾ। ਇੰਡੀਵਿਜੂਅਲਾਈਜ਼ ਮੀਨਸ ਕਿ ਇੱਕ ਜਿਹੜਾ ਬੰਦਾ ਹੈ, ਕਿਸੇ ਦਾ weight ਇਹ ਬੜਾ ਕਿ ਹਾਰਟ ਫੇਲਿਅਰ 'ਚ ਇਹ ਨਹੀਂ ਕਿ ਜਿਹੜੇ overweight ਹੈ, ਇੱਕ ਵਾਸਤੀ ਪੈਰਾਡੌਕਸ ਆਇਆ ਉਹਦੇ 'ਚ ਹੈ ਕਿ ਜਿਹੜੇ ਜ਼ਿਆਦਾ ਥੋੜਾ ਜਿਹਾ weight, ਜਿਹਨਾਂ ਨੂੰ ਅਸੀਂ ਜ਼ਿਆਦਾ ਕਹਿੰਦੇ, ਉਹਨਾਂ ਦੀ ਮੋਰਟੈਲਿਟੀ ਘੱਟ ਹੈ। ਤੇ ਉਹ ਇਹ ਤਾਂ ਨਹੀਂ ਕਿ ਉਹ ਨਾਰਮਲ ਹੈਗੇ ਆ, ਜਿੱਦਾਂ ਬਿਲਕੁਲ ਹੀ ਜੇ ਘਟ ਗਏ। ਉਹ ਜਦੋਂ ਅਸੀਂ ਦੇਖਦੇ ਹਾਂ ਹਸਪੀਟਲ 'ਚ ਐਲਡਰਲੀ ਬੰਦੇ ਬਹੁਤ ਹੀ ਕਮਜ਼ੋਰ, ਉਹ ਇੱਦਾਂ ਇੱਕਦਮ 5-7 ਦਿਨਾਂ 'ਚ ਹੀ ਨਾ ਇੰਨੇ ਕੈਕਸੀਆ ਚੱਲ ਜਾਂਦੇ, ਤਾਂ ਅਸੀਂ ਉਹਨਾਂ ਨੂੰ ਇੰਨੀ ਐਲਬਿਊਮਿਨ ਦਿੰਦੇ ਆ, ਇੰਨੀ ਹਾਈ ਪ੍ਰੋਟੀਨ ਦਿੰਦੇ ਆ। ਜਦੋਂ ਪਹਿਲੇ ਸ਼ੁਰੂ ਕੀਤਾ ਤਾਂ ਸਾਡੇ ਡਾਈਟੀਸ਼ੀਅਨ ਨੇ ਕਹਿਣਾ, ਜੀ ਅਸੀਂ ਨਹੀਂ ਦੇਣੀ, ਸਾਡੀ ਤਾਂ ਇੰਨੀ ਲਿਖੀ ਹੈ। ਤਾਂ ਅਸੀਂ ਪੇਸ਼ੈਂਟ ਨੂੰ ਕਹਿਣਾ, ਯਾਰ ਪਨੀਰ ਲੈ ਕੇ ਦੋ ਅੰਡੇ ਹੋਰ ਖਾ ਲੈ ਜਾਂ ਫਿਰ ਐਲਬਿਊਮਿਨ ਦੇ ਦੇਣੀ। ਉਹਦੇ ਨਾਲ ਜਿੰਨੀ ਵੀ ਉਹ ਸੀਗਾ ਕਿ ਜਿਹੜੇ ਫਰੇਲ, ਸਾਰਕੋਪੀਨੀਆ, ਮਸਲ ਮਾਸ ਹੈ ਹੀ ਨਹੀਂ, ਇੱਕਦਮ ਵੜਦਾ ਐਲਡਰਲੀ 80 90 ਚ, ਔਰ ਉਹ ਸਾਰੇ ਨਿਕਲ ਜਾਂਦੇ ਆ। 80 90 ਚ ਹਾਰਟ ਫੇਲਿਅਰ ਸਵੀਅਰ ਵਾਲੇ ਅੱਜ ਕੱਲ੍ਹ ਪੇਸ਼ੈਂਟ ਅਸੀਂ ਕੱਢ ਰਹੇ ਹਾਂ। ਜਿੰਨਾ ਵੀ ਕਾਰਡੀਓਜੈਨਿਕ ਸ਼ੌਕ ਦੇ, ਸਾਡੀ ਕਾਰਡੀਓਲੋਜੀ ਦੀ ਵਰਲਡ ਦੀ ਲੀਸਟ ਮੋਰਟੈਲਿਟੀ ਹੈ in the world, which we have communicated to the health ministry as well as in the national and international conferences. ਤਾਂ ਉਹਦੇ ਚ ਇਹ ਸੀਗਾ ਕਿ ਜਿੱਥੇ ਤੁਸੀਂ ਦੇਖਿਆ ਹੋਣਾ ਕਿ ਇੱਕਦਮ ਹਾਰਟ ਅਟੈਕ ਦੇ ਪੇਸ਼ੈਂਟ ਨੂੰ ਲੈ ਜਾਓ ਥੀਏਟਰ 'ਚ, ਉਹਦਾ ਕੋਈ ਟੈਸਟ ਨਾ ਕਰੋ, ਉਹਦਾ ਕੁਛ ਨਾ ਕਰੋ, ਕੀ ਪਤਾ ਉਹਦੇ ਸ਼ੂਗਰ ਹੈ, ਕੀ ਪਤਾ ਉਹਨੂੰ ਨਾਲ ਨਿਮੋਨੀਆ ਹੈ। ਫਿਰ ਜਿਸ ਵੇਲੇ ਹੋ ਜਾਂਦਾ ਸੀ ਜੀ ਹਾਰਟ ਅਟੈਕ ਬਹੁਤ ਹੈ। ਇਹਦਾ ਮਤਲਬ ਗਲਤੀ ਕਿੱਥੇ ਹੋਈ ਕਿ ਤੁਸੀਂ ਪਿਕਅਪ ਨਹੀਂ ਕੀਤੀ ਉਹ ਚੀਜ਼। ਜਿਹੜੀ ਪ੍ਰਾਇਮਰੀ ਐਂਜੀਓਪਲਾਸਟੀ ਹੋਈ ਸੀਗੀ, ਉਹਦੇ 'ਚ ਇਹ ਸੀਗਾ ਕਿ ਉਦਾਂ ਦੇ ਪੇਸ਼ੈਂਟ ਸਾਰੇ ਕੱਢ ਦਿੱਤੇ ਸੀਗੇ। ਉਹਦੇ 'ਚ ਉਦਾਂ ਦਾ ਕੋਈ ਪੇਸ਼ੈਂਟ ਨਹੀਂ ਸੀਗਾ ਜਿਨ੍ਹਾਂ 'ਚ ਕੋਈ ਨਿਮੋਨੀਆ ਸੀਗਾ, ਕਿਡਨੀ ਫੇਲਿਅਰ ਸੀਗਾ, ਦੂਜਾ ਸੀਗਾ। ਹੁਣ ਜਿਸ ਵੇਲੇ ਬਿਨਾਂ ਦੇਖੇ ਪੇਸ਼ੈਂਟ ਥੀਏਟਰ ਚਲਾ ਗਿਆ, ਉਹਦਾ ਕਰਤਾ, ਫਿਰ ਬਾਅਦ ਤੋਂ ਰੀਨਲ ਫੇਲਿਅਰ ਨਿਮੋਨੀਆ ਨਾਲ ਮਰ ਜਾਂਦਾ। ਤੇ ਹੁਣ ਜਿਹੜਾ ਸਟੇਬਲਾਈਜੇਸ਼ਨ ਨਾਲ ਕਰਨ ਲੱਗੇ ਆ, ਹੁਣ ਸਾਡਾ NIC ਦਾ ਡਾਟਾ, ਸਾਡੀ ਕਾਰਡੀਓਜੈਨਿਕ ਸ਼ੌਕ ਦੀ ਮੋਰਟੈਲਿਟੀ 10%, ਇਸ ਵੇਲੇ ਵਰਲਡ ਦੀ ਮੋਰਟੈਲਿਟੀ ਜਿਹੜੀ ਹੈ 50 ਤੋਂ 70 80% ਹੈ। ਬਲਕਿ ਉਦਾਂ ਦੇ ਪੇਸ਼ੈਂਟ ਜਿਸ ਵੇਲੇ ਅਸੀਂ ਇੱਥੇ ਕੀਤੇ ਤੇ ਪ੍ਰੈਜ਼ੈਂਟ ਕੀਤੇ, ਤੇ ਉੱਥੇ ਦੇ ਜਿਹੜੇ ਡਾਕਟਰ ਹੈ ਉਹ ਲਾਹੌਰ 'ਚ ਜਾਂ ਸਮਥਿੰਗ, ਉਹਨਾਂ ਦਾ ਕੁਐਸਚਨ ਆਇਆ ਕਿ how did you dare to take this patient? ਉਹ ਪਤਾ ਨਹੀਂ, ਸਾਨੂੰ ਸਮਝ ਨਹੀਂ ਆਈ ਉਹ ਕਿ ਇੱਕੋ ਹੀ ਕੁਐਸਚਨ। ਉਹ ਬਾਅਦ ਚ ਇੱਕ ਆਪਣਾ ਸੀਗਾ African doctor working in US, ਤਾਂ ਉਹ ਕਹਿੰਦਾ ਫਿਰ ਸੈਰ ਤੇ ਨਿਕਲੇ ਜਿੱਥੇ ਲਾਹੌਰ ਤੇ ਨਨਕਾਣਾ ਸਾਹਿਬ ਵੱਲ ਨੂੰ, ਤੇ ਰਸਤੇ 'ਚ ਕਹਿੰਦਾ, ਮੈਂ ਕਿਹਾ ਤੂੰ ਇਦਾਂ ਕਿਉਂ ਗਿਆ ਸੀਗਾ? ਕਹਿੰਦਾ ਡਾਕਟਰ ਸਾਹਿਬ, ਜੇ ਇਦਾਂ ਦਾ ਪੇਸ਼ੈਂਟ ਅਸੀਂ ਉੱਥੇ ਕਰਦੇ ਤਾਂ ਸਾਡੀ ਡਿਗਰੀ ਕੈਂਸਲ ਹੋ ਜਾਣੀ ਸੀਗੀ, because it was not mention in the books, it was not according to the guideline. ਜੇ ਉਹ ਕਰਦੇ ਤਾਂ ਜੇ ਕੁਝ ਹੋ ਜਾਂਦਾ ਪੇਸ਼ੈਂਟ ਨੂੰ, ਪੈਸੇ ਇੰਸ਼ੋਰੈਂਸ ਨੇ ਦੇਣੇ ਨਹੀਂ ਸੀ, ਹਸਪੀਟਲ ਨੇ ਸਾਨੂੰ ਕੱਢ ਦੇਣਾ ਸੀਗਾ। ਤਾਂ ਅਸੀਂ ਕਿਹਾ ਉਹਨਾਂ ਦਾ ਕੰਸੈਂਟ ਸਿਸਟਮ ਵੀ ਡਿਫਰੈਂਟ ਹੈ, because they have to go only by the books. ਇੱਥੇ ਸਾਡੀ ਟੈਂਡੈਂਸੀ ਹੁੰਦੀ ਕਿ ਜੇ ਪੇਸ਼ੈਂਟ ਨੂੰ ਬਚਾਉਣਾ ਆ ਕਿ ਆ ਜੇ ਪੇਸ਼ੈਂਟ ਦੇ ਅਟੈਂਡੈਂਟ ਨੇ ਕਹਿ ਦਿੱਤਾ ਕਿ ਕਰੋ ਤੁਸੀਂ ਨਾ, ਤਾਂ ਅਸੀਂ ਕਰ ਦੇਣਾ। ਉੱਥੇ ਨਹੀਂ ਕਰੂਗਾ ਕੋਈ ਵੀ। ਉੱਥੇ ਕਹਿਣਗੇ, "No, we will not do it, is not in the books, it is not in the mentioned." ਤੋ ਕਈ ਚੀਜ਼ਾਂ ਹੁਣ ਉਹਨਾਂ ਦੀਆਂ ਜਦੋਂ ਸ਼ੁਰੂ ਹੋਈਆਂ ਆ, ਉਹਨਾਂ ਨੇ ਉਦਾਂ ਦੇ ਪੇਸ਼ੈਂਟ ਟ੍ਰੀਟ ਕਰਨਾ ਸ਼ੁਰੂ ਕੀਤੇ, ਪਰ ਉਹ ਇੱਕ ਪ੍ਰਾਈਸ ਬੜੀ ਐਗਜ਼ੂਬਰੈਂਟ ਹੋ ਗਈ। ਉਹ ਐਲਵੀ ਬੜੇ ਬੜੇ ਡਿਵਾਈਸ ਲਾਉਂਦੇ ਆ, ਦੂਜੇ ਲਾਉਂਦੇ ਆ ਹੈਲਪ ਲੈਣ ਵਾਸਤੇ, ਬਟ ਅਸੀਂ ਜਿਹੜਾ ਇੱਕ ਕਿਸਮ ਦਾ ਕੁਝ ਹਜ਼ਾਰ ਰੁਪਏ ਕਰ ਦਿੰਦੇ ਆ, ਉੱਥੇ ਉਹੀ ਲੈਕਸ, ਕਈ ਲੈਕਸ, 50, 70, 80 ਲੈਕਸ ਹੁੰਦਾ ਹੈ। ਤੋਂ ਬੜਾ ਇੱਕ ਡਿਫਰੈਂਸ ਹੈ ਕਿ ਵਰਲਡ ਦੀ ਲੀਸਟ ਮੋਰਟੈਲਿਟੀ ਅਸੀਂ ਇੱਕ integrated, innovative and strategic way ਨਾਲ cardiac patient the and with ਕੋਮੋਰਬਿਡਿਟੀ ਦਿੱਤੀ। ਇਹੀ ਕੋਮੋਰਬਿਡਿਟੀ ਜਦੋਂ ਅਸੀਂ ਦੂਜੇ ਅਸੀਂ ਆਪਣੀ ਐਮਰਜੈਂਸੀ ਸਾਡੇ ਡਾਕਟਰ ਨੂੰ ਕਿਹਾ, ਜਾ ਕੇ ਦੇਖੋ ਇਹਨਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਤਾਂ ਨਹੀਂ, ਬਿਨਾਂ ਦੇਖੇ ਦੇਖ ਲਓ ਕਿ ਕੋਈ ਪੇਸ਼ੈਂਟ ਵੈਂਟੀਲੇਟਰ ਤੇ, ਉਹਦੀ ECG ਦੇਖੋ, ਡਿਸਕਸ ਕਰ ਲਓ, ਟੈਸਟ ਕਰਾਓ, ਤਾਂ ਜਿਹੜੇ ਐਮਰਜੈਂਸੀ ਵਾਲੇ ਪੇਸ਼ੈਂਟ ਉਹ ਵੀ ਸਰਵਾਈਵ ਹੋਣਾ। ਹੁਣ PGI the mortality as it is ਬਹੁਤ ਘਟ ਗਈ ਹੈ ਐਜ਼ ਕੰਪੇਅਰ ਟੂ ਅਰਲੀਅਰ। ਉਹ ਇੱਕ ਗਲੋਬ ਤੋਂ ਸਾਰੇ ਡਿਪਾਰਟਮੈਂਟਾਂ ਦੀ ਘਟ ਜਾਏਗੀ, because ultimately ਜਿਹੜੀ ਇਨਵੋਲਵ ਹੁੰਦਾ ਉਹ ਹਾਰਟ ਹੁੰਦਾ ਹੈ। ਕੋਈ ਵੀ ਨਮੋਨੀਆ ਹੋਵੇ, ਨਮੋਨੀਆ ਨਾਲ ਡੈਥ ਨਹੀਂ ਹੁੰਦੀ। ਜਦੋਂ ਨਿਮੋਨੀਆ ਇੰਨਾ ਹੋ ਜਾਂਦਾ, ਆਕਸੀਜਨ ਘਟ ਜਾਂਦੀ ਹੈ, ਉਹ ਹਾਰਟ ਤੇ ਇੰਨਾ ਸਟ੍ਰੈਸ ਪਾਉਂਦਾ ਕਿ ਹਾਰਟ ਇਮੀਡੀਏਟਲੀ ਫੇਲ ਹੋ ਜਾਂਦਾ, ਜਿਹਨੂੰ ਕਿ ਅਸੀਂ ਐਕਿਊਟ ਹਾਰਟ ਫੇਲਰ ਕਹਿੰਦੇ ਹਾਂ, ਜਾਂ VT ਅਰਿਥਮੀਆ ਹੋ ਜਾਂਦਾ, ਇੱਕਦਮ ਕਾਰਡੀਅਕ ਅਰੈਸਟ ਹੋ ਜਾਂਦੀ। ਤਾਂ ਕਾਜ਼ ਆਫ ਡੈਥ ਚਾਹੇ ਉਹ ਪ੍ਰਾਇਮਰੀ ਹੋਵੇ, ਚਾਹੇ ਉਹ ਸੈਕੰਡਰੀ ਹੋਵੇ, ਹਾਰਟ ਹੁੰਦਾ ਹੈ। ਤੇ ਇਹ ਬੜਾ ਹੈ ਕਿ ਜੇ ਤੁਸੀਂ ਹਾਰਟ ਨੂੰ ਕਿਸੇ ਵੀ ਲੈਵਲ ਤੇ ਹੈਲਪ ਕਰੋ, ਸ਼ੁਰੂ ਚ, ਲਾਸਟ ਚ, ਤਾਂ ਸਿਰਫ ਕਾਰਡੀਓਲੋਜੀ ਦੀ ਨਹੀਂ, ਚਾਹੇ ਉਹ ਗਾਇਨੀ ਦਾ ਹੈ, ਚਾਹੇ ਸਰਜਰੀ ਦਾ ਹੈ, ਚਾਹੇ ਬੱਚਾ ਹੈ, ਚਾਹੇ ਦੂਜਾ ਹੈ, ਉਹ ਸਾਰਿਆਂ ਨੂੰ ਤੁਸੀਂ ਨਾ ਇੱਕ ਮੋਰਟੈਲਿਟੀ ਐਜ਼ ਏ ਗਲੋਬਲ ਜਿਹੜੀ ਮੋਰਟੈਲਿਟੀ ਘਟ ਸਕਦੀ ਹੈ। ਤੇ I think ਜਿੱਦਾਂ ਕਿ ਆਪ ਦੋ ਤਿੰਨ ਪੁਆਇੰਟ ਜਿਹੜੇ ਪੋਲੂਸ਼ਨ ਦੇ ਸਮਥਿੰਗ ਨਿਊ ਲੈ ਕੇ, ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਕਿਉਂਕਿ 2:30 ਵਜੇ ਮੈਚ ਹੈ, ਅੱਗੇ ਪ੍ਰੋਗਰਾਮ ਹੋਰ ਵੀ ਹੈ, ਮੇਬੀ ਕਿਸੇ ਟਾਈਮ ਤੇ ਹੋਰ ਅੱਗੇ ਕਰਾਂਗੇ। ਤੇ ਸਿੱਧੂ ਸਾਹਿਬ, ਸਾਰੇ ਟ੍ਰਿਬਿਊਨ EMPLOYEES ਜਿਹੜੇ ਕਿ ਇੱਕ ਨਦੀ ਨਚਾ ਰਿਹਾ, ਉਹਨਾਂ ਦੇ ਫਾਦਰ ਸ਼੍ਰੀ ਮਿਸਟਰ ਸੰਤੋਸ਼ ਜੀ, ਜਿਨ੍ਹਾਂ ਨਾਲ ਬੜਾ ਬੜਾ ਰਿਹਾ, ਤੇ ਉਹ ਜਦੋਂ ਵੀ ਪਹਿਲੇ ਆਉਂਦੇ ਸੀਗੇ, ਉਹ ਕਦੀ ਮੈਨੂੰ ਗਾਈਡ ਕਰਨਾ ਕਿ ਇਹ ਤਾਂ ਬਹੁਤ ਇੰਨਾ ਕਨਸੈਪਟ ਹੈ, ਇਹਨੂੰ ਅੱਗੇ ਲੈ ਕੇ ਜਾਓ ਜਿੱਦਾਂ। ਪਰ ਅਸੀਂ ਤਕਰੀਬਨ ਬਿਜ਼ੀ ਰਹੇ ਹਰ ਪੁਆਇੰਟ ਤੇ, ਤੇ ਪਰ ਇਹ ਹੈ ਕਿ ਪੰਜ ਚਾਰ ਪੁਆਇੰਟਾਂ ਨੂੰ ਜਿਹੜੇ ਪੇਟੈਂਟ ਹੈਗੇ, ਇਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਤਾਂ ਕਿ ਇਹ ਦੁਨੀਆ 'ਚ ਕਿਤੇ ਵੀ ਮਤਲਬ ਕਿ ਕੋਈ ਵੀ ਬੰਦਾ ਇਹ ਤੋਂ ਇਹ ਨਾ ਰਵੇ, ਸਾਰਿਆਂ ਨੂੰ ਇਹਦਾ ਕਨਸੈਪਟ ਦਾ ਫਾਇਦਾ ਮਿਲੇ। Thank you.